ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਦਿਹਾਤੀ ਮਜ਼ਦੂਰ ਸਭਾ ਦੇ ਵੱਲੋਂ ਜਿੱਥੇ ਸਾਂਸਦ ਮੈਂਬਰ ਬਠਿੰਡਾ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਦਰਅਸਲ ਇੱਥੇ ਕੁਝ ਮੰਗਾਂ ਨੇ, ਜਿਵੇਂ ਕਿ ਮਨਰੇਗਾ ਕਾਨੂੰਨ ਦੇ ਤਹਿਤ ਦਿਹਾੜੀ ਮਜ਼ਦੂਰਾਂ ਦੇ ਸਾਰੇ ਪਰਿਵਾਰਾਂ ਨੂੰ ਸਾਰਾ ਸਾਲ ਕੰਮ ਦਿੱਤਾ ਜਾਵੇ ਤੇ ਦਿਹਾੜੀ 700 ਰੁਪਏ ਕਰਨ ਦੀ ਮੰਗ ਹੈ। ਇਸ ਦੇ ਨਾਲ ਮਨਰੇਗਾ ਦੇ ਬਜਟ ਦੇ ਵਿੱਚ ਵਾਧਾ ਕਰਨ ਦੀ ਮੰਗ ਕੀਤੀ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਪਬਲਿਕ ਵੰਡ ਪ੍ਰਣਾਲੀ ਮਜ਼ਬੂਤ ਕਰਕੇ ਖਾਦ ਪਦਾਰਥਾਂ ਦੀ ਸਰਕਾਰੀ ਖਰੀਦ ਦੇ ਲਈ ਸਹੀ ਹੱਕਦਾਰਾਂ ਨੂੰ ਕਣਕ, ਚਾਵਲ, ਦਾਲਾਂ, ਖੰਡ, ਚਾਹ ਪੱਤੀ ਤੇ ਹੋਰ ਸਮਾਨ ਸਬਸਿਡੀ ਦੇ ਕੇ ਸਰਕਾਰੀ ਡਿਪੂਆਂ ਦੇ ਰਾਹੀਂ ਸਸਤੇ ਭਾਅ ਤੇ ਦਿੱਤੀਆਂ ਜਾਣ ਦੀ ਉਹਨਾਂ ਮੰਗ ਕੀਤੀ ਹੈ ਤੇ ਜਿਹੜੇ ਕੱਟੇ ਹੋਏ ਰਾਸ਼ਨ ਕਾਰਡ ਨੇ, ਉਹਨਾਂ ਨੂੰ ਬਹਾਲ ਕਰਨ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਸਮਾਜਿਕ ਸੁਰੱਖਿਆ ਦੀਆਂ ਸਾਰੀਆਂ ਸਕੀਮਾਂ ਤੁਰੰਤ ਚਾਲੂ ਕਰਨ ਦੀ ਮੰਗ ਹੋਈ ਹੈ। ਇਸੇ ਦਰਮਿਆਨ ਇੱਕ ਮੰਗ ਪੱਤਰ ਜਿਹੜਾ ਇਹ ਉਹ ਦਿਹਾਤੀ ਮਜ਼ਦੂਰ ਸਭਾ ਦੇ ਵੱਲੋਂ ਸੌਂਪਿਆ ਗਿਆ ਹੈ। ਦੱਸ ਦਈਏ ਕਿ ਇਸੇ ਦਰਮਿਆਨ 10 ਜੁਲਾਈ ਨੂੰ ਜਿੱਥੇ ਕਿਹਾ ਜਾ ਰਿਹਾ ਸੀ ਕਿ ਜਿਹੜੇ ਸਾਂਸਦ ਨੇ ਉਹਨਾਂ ਨੂੰ ਮੰਗ ਪੱਤਰ ਸੌਂਪੇ ਜਾਣਗੇ ਤੇ ਉਸੇ ਦੇ ਤਹਿਤ ਬਠਿੰਡਾ ਦੇ ਵਿੱਚ ਮੰਗ ਪੱਤਰ ਦਿਹਾਤੀ ਮਜ਼ਦੂਰ ਸਭਾ ਦੇ ਵੱਲੋਂ ਦਿੱਤਾ ਗਿਆ।
ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ, ਦਿਹਾਤੀ ਮਜ਼ਦੂਰ ਸਭਾ, ਜ਼ਿਲ੍ਹਾ ਬਠਿੰਡਾ। ਅੱਜ ਅਸੀਂ ਸਾਰੇ ਪੰਜਾਬ 'ਚ ਐਮਐਲਏ ਨੂੰ ਤੇ ਜਿਹੜੇ ਐਮਪੀ ਹੈ, ਉਹਨਾਂ ਨੂੰ ਮੰਗ ਪੱਤਰ ਦੇਣੇ ਆ। ਨਰੇਗਾ ਦੇ ਸੰਬੰਧ 'ਚ ਮੰਗ ਪੱਤਰ ਦੇਣੇ ਆ, ਕਿਉਂਕਿ ਨਰੇਗਾ ਜਿਹੜਾ ਉਹ ਪਿੰਡਾਂ ਦੇ ਮਜ਼ਦੂਰ ਹੈ ਜਿਹੜੇ 70% 80% ਲੋਕ ਆ ਜਿਹੜੇ ਨਰੇਗਾ 'ਚ ਕੰਮ ਕਰਦੇ ਆ, ਕਿਉਂਕਿ ਨਰੇਗਾ ਦਾ ਜਿਹੜਾ ਕੰਮ ਹੈ ਉਹ ਤੋਂ ਬਿਨਾਂ ਪਿੰਡਾਂ ਦੇ ਮਜ਼ਦੂਰਾਂ ਕੋਲੇ ਕੋਈ ਹੋਰ ਕੰਮ ਨਹੀਂ ਰਿਹਾ। ਮਨਰੇਗਾ ਦਾ ਕੰਮ ਇਕੱਲਾ ਰਹਿ ਗਿਆ ਤੇ ਇਹਨੂੰ ਸਰਕਾਰ ਬੰਦ ਕਰਨ ਜਾ ਰਹੀ ਹੈ ਟੇਢੇ ਢੰਗ ਨਾਲ। ਜਿਵੇਂ ਕਿ ਚਿੱਠੀ ਆਈ ਹੈ ਕਿ ਜਿਹੜੇ ਕੱਚੇ ਰਾਹਾਂ ਦਾ ਕੰਮ ਅਤੇ ਕੱਚੀਆਂ ਪਹੀਆਂ ਦਾ ਕੰਮ ਹੈ ਜਿਹੜਾ ਪੱਕੇ ਤੌਰ ਤੇ ਬੰਦ ਕਰਨਾ ਹੈ। ਤਾਂ ਜੇ ਉਹ ਬੰਦ ਕਰ ਦਿੰਦੇ ਆ ਤਾਂ ਨਰੇਗਾ ਦਾ ਕੰਮ ਲੋਕਾਂ ਨੂੰ ਮਿਲਣਾ ਨਹੀਂਗਾ। ਇਸ ਕਰਕੇ ਅਸੀਂ ਇਸ ਅੱਜ ਦਾ ਧਰਨੇ ਦੇ ਰੂਪ 'ਚ ਮੰਗ ਪੱਤਰ ਵੀ ਦੇਵਾਂਗੇ ਤੇ ਨਾਲ ਅਸੀਂ ਮੰਗ ਕਰਨ ਆਏ ਆ ਕਿ ਨਰੇਗਾ ਦਾ ਕੰਮ ਆ ਜਿਹੜਾ ਸਾਰਾ ਸਾਲ ਦਿੱਤਾ ਜਾਵੇ, ਸਾਰੇ ਪਰਿਵਾਰ ਨੂੰ ਦਿੱਤਾ ਜਾਵੇ ਅਤੇ ਇਹਦੀ ਦਿਹਾੜੀ 700 ਰੁਪਿਆ ਹੋਵੇ ਤੇ ਇਹ ਜਿਹੜਾ ਕੰਮ ਹੈ ਇਹਨੂੰ ਕੰਮ ਨੂੰ ਵਧਾਇਆ ਜਾਵੇ। ਇੱਥੋਂ ਤੱਕ ਕਿ 5 ਕਿੱਲੇ ਤੋਂ ਘੱਟ ਵਾਲੇ ਜਿਹੜੇ ਕਿਸਾਨ ਨੇ, ਜ਼ਿਮੀਂਦਾਰ ਨੇ, ਉਹਨਾਂ ਦੇ ਖੇਤਾਂ 'ਚ ਵੀ ਸਾਥੋਂ ਨਰੇਗਾ ਦਾ ਕੰਮ ਲਿਆ ਜਾਵੇ ਤਾਂ ਕਿ ਕੰਮ ਜਿਹੜਾ ਸਾਡਾ ਵਾਧਾ ਹੋਵੇ, ਉਹਦੇ 'ਚ ਲੋਕਾਂ ਨੂੰ ਕੰਮ ਮਿਲੇ। ਹੁਣ 100 ਦਿਨ ਪਾਸ ਹੈ, ਪਰ ਲੋਕਾਂ ਨੂੰ ਪਿੰਡਾਂ 'ਚ ਜਿਹੜੇ ਆ 20, 30, 40 ਦਿਨ ਮਸਾਂ ਕੰਮ ਮਿਲਦਾ ਹੈ। 100 ਦਿਨ ਬਹੁਤ ਘੱਟ ਪਿੰਡਾਂ 'ਚ ਮਿਲਦਾ ਹੈ ਤੇ ਉਹਦੀ ਦਿਹਾੜੀ ਹੈ ਜਿਹੜੀ 325 ਹੈ, ਬਹੁਤ ਘੱਟ ਹੈ। ਅਸੀਂ 700 ਰੁਪਏ ਦੀ ਮੰਗ ਕਰਦੇ ਹਾਂ, ਕਿਉਂਕਿ ਜਿਹੜੇ ਮੰਡੀਆਂ 'ਚ ਜਾਂ ਸ਼ਹਿਰਾਂ 'ਚ ਸਫਾਈ ਸੇਵਕ ਦਾ ਕੰਮ ਕਰਦੇ ਆ, ਝਾੜੂ ਲਾਉਂਦੇ ਆ ਸੜਕਾਂ ਤੇ, ਉਹੀ ਕੰਮ ਨਰੇਗਾ ਵਾਲੇ ਕਰਦੇ ਆ। ਜੇ ਰਾਹਾਂ ਤੇ ਕੰਮ ਸਫਾਈ ਦਾ ਕਰਦੇ ਆ, ਛੱਪੜਾਂ 'ਚ ਸਫਾਈ ਦਾ ਕੰਮ ਕਰਦੇ ਆ, ਉਹੀ ਕੰਮ ਕਰਦੇ ਆ, ਉਹਨਾਂ ਨੂੰ 700 ਰੁਪਿਆ ਮਿਲਦਾ ਹੈ, 21,000 ਰੁਪਿਆ ਮਹੀਨੇ ਦਾ ਮਿਲਦਾ ਹੈ ਤੇ ਸਾਨੂੰ 325 ਰੁਪਿਆ ਜਿਹੜਾ ਦਿਹਾੜੀ ਮਿਲਦੀ ਹੈ। ਇਸ ਕਰਕੇ ਅਸੀਂ ਮੰਗ ਕਰਨ ਆਏ ਆ ਕਿ ਜਿਹੜਾ ਕੰਮ ਹੈ ਬੰਦ ਨਾ ਕੀਤਾ ਜਾਵੇ, ਇਹਨੂੰ ਵਧਾਇਆ ਜਾਵੇ ਤੇ ਸਾਰੇ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਵੇ। ਇਹ ਤੋਂ ਇਲਾਵਾ ਕਿ ਜਿਹੜੇ ਨਰੇਗਾ ਦੇ ਸੈਕਟਰੀ ਹੈ, ਉਹਨਾਂ ਨੂੰ 3-3 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ। ਅਸੀਂ ਮੰਗ ਕਰਾਂਗੇ ਕਿ ਉਹਨਾਂ ਨੂੰ ਤਨਖਾਹ ਦਿੱਤੀ ਜਾਵੇ ਤਾਂ ਕਿਉਂਕਿ ਕੰਮ ਜਿਹੜਾ ਸਾਡਾ ਚਾਲੂ ਕੀਤਾ ਜਾਵੇ, ਨਹੀਂ ਤਾਂ ਉਹ ਹੜਤਾਲ ਤੇ ਹੈ। ਕੱਲ੍ਹ ਤੋਂ ਵੀ ਹੜਤਾਲ ਜਾਣਗੇ, ਮੋਹਾਲੀ ਵੀ ਜਾਣਗੇ, ਤਾਂ ਫਿਰ ਉਹ ਸਾਡਾ ਕੰਮ ਕੌਣ ਚਲਾਉਣਗੇ? ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਣ।
ਦਰਸ਼ਨਾ ਜੋਸ਼ੀ ਜੀ, ਔਰਤ ਮੁਕਤੀ ਮੋਰਚਾ ਪੰਜਾਬ ਪ੍ਰਧਾਨ। ਮੈਂ ਅੱਜ ਇਹੀ ਅਸੀਂ ਇੱਥੇ ਲੈ ਕੇ ਆਏ ਹਾਂ ਮੰਗਾਂ। ਅਸੀਂ ਬਾਰ-ਬਾਰ ਇਹੀ ਮੰਗਾਂ ਲੈ ਕੇ ਆ ਰਹੇ ਹਾਂ ਵੀ ਇਹਨਾਂ ਮਜ਼ਦੂਰਾਂ ਦੀ ਜਿਹੜੀ ਆਮ ਪਾਰਟੀ ਹੈ, ਉਹ ਕਦੇ ਵੀ ਗੱਲ ਨਹੀਂ ਸੁਣ ਰਹੀ। ਨਾ ਹਜੇ ਤੱਕ ਭਗਵੰਤ ਮਾਨ ਸਾਹਿਬ ਨੇ ਕੋਈ ਆਵਾਜ਼ ਉਠਾਈ ਹੈ। ਹੁਣ ਜਿਹੜੀ ਨਰੇਗਾ ਦੇ ਵਿੱਚ ਲੋਕੀ ਆਪਦਾ ਕੰਮ ਕਰਕੇ ਗੁਜ਼ਾਰਾ ਕਰਦੇ ਸੀ, ਉਹ ਵੀ ਇਹ ਬੰਦ ਕਰਨ ਨੂੰ ਆ ਗਈ ਹੈਗੀ। ਅਸੀਂ ਇਹਨਾਂ ਨੂੰ ਸਰਕਾਰਾਂ ਨੂੰ ਇਹੀ ਕਹਿੰਦੇ ਆ ਵੀ ਤੁਸੀਂ ਤਾਂ ਪਿੰਡਾਂ 'ਚ ਨਰੇਗਾ ਬੰਦ ਕਰਾਉਣੇ ਕਹਿੰਦੇ ਆ, ਅਸੀਂ ਕਹਿੰਦੇ ਵੀ ਸ਼ਹਿਰਾਂ ਦੇ ਵਿੱਚ ਵੀ ਨਰੇਗਾ ਚੱਲਣੀ ਚਾਹੀਦੀ ਹੈ, ਕਿਉਂ ਸ਼ਹਿਰਾਂ ਦੇ ਵਿੱਚ ਵੀ ਮਜ਼ਦੂਰ ਬਹੁਤ ਹੈਗੇ। ਸ਼ਹਿਰਾਂ ਦੇ ਵਿੱਚ ਵੀ ਕੰਮ ਨਹੀਂ, ਕੋਈ ਫੈਕਟਰੀਆਂ ਦਾ ਨਹੀਂ ਕੰਮ। ਜੇ ਫੈਕਟਰੀਆਂ ਦਾ ਹੈਗਾ ਤੇ ਉੱਥੇ ਫਰਮਾਇਸ਼ਾਂ ਤੇ ਦੁਨੀਆ ਲੱਗਦੀ ਹੈਗੀ। ਪੜ੍ਹੇ ਲਿਖੇ ਬੱਚੇ ਬੇਰੁਜ਼ਗਾਰ ਹੋਏ ਫਿਰਦੇ ਹੈਗੇ। ਅਸੀਂ ਤਾਂ ਇੱਕੋ ਹੀ ਮੰਗ ਕਰਦੇ ਹਾਂ ਸਰਕਾਰ ਨੂੰ, ਇੱਕ ਤਾਂ ਨਰੇਗਾ ਬੰਦ ਨਾ ਕੀਤੀ ਜਾਵੇ, ਦੂਜਾ ਜਿਹੜੇ ਬੇਰੁਜ਼ਗਾਰ ਬੱਚੇ ਹੈਗੇ, ਜਿਹੜਾ ਇਹਨਾਂ ਨੇ ਆਖਿਆ ਸੀ ਵੀ ਅਸੀਂ ਨੌਕਰੀ ਘਰ ਘਰ ਦੇਵਾਂਗੇ, ਉਹ ਦਿੱਤੀ ਜਾਵੇ। ਇੱਕ ਅਸੀਂ ਮੰਗ ਕਰਦੇ ਹਾਂ ਵੀ ਚਿੱਟਾ ਬੰਦ ਕੀਤਾ ਜਾਵੇ। ਤੇ ਇਸ ਲਈ ਜਿਵੇਂ ਹੁਣ ਆਉਣ ਵਾਲੀਆਂ ਐਮਪੀ ਦੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਹੱਥ ਦਿਖਾਇਆ, ਨਹੀਂ ਫਿਰ ਆਉਣ ਵਾਲੀਆਂ 27 ਵਾਲੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਹੀ ਦੱਸਾਂਗੇ ਵੀ ਕਿਵੇਂ ਗਰੀਬਾਂ ਦੇ ਨਾਲ ਧੱਕਾ ਕੀਤਾ ਜਾਂਦਾ।
ਅੱਜ ਤੁਸੀਂ ਕਿੱਥੇ ਆਏ ਹੋ ਤੇ ਕਿਹੜੀ
ਅੱਜ ਅਸੀਂ ਡੀਸੀ ਦਫ਼ਤਰ ਆਏ ਹਾਂ ਜੀ। ਅਸੀਂ ਐਮਪੀ ਤੇ ਐਮਐਲਏ ਨੂੰ ਮੰਗ ਪੱਤਰ ਦੇਣਾਗਾ। ਜਿਹੜੇ ਪੈਨਸ਼ਨ ਸੀਗੀ, ਇਹਨਾਂ ਨੇ ਵਾਅਦੇ ਕੀਤੇ ਸੀ, ਨਾ ਤਾਂ ਹਜ਼ਾਰ ਹਜ਼ਾਰ ਰੁਪਈਆ ਪਾਇਆ, ਨਾ ਪੈਨਸ਼ਨਾਂ 'ਚ ਵਾਧਾ ਕੀਤਾ ਹੈ। ਰਹਿੰਦਾ ਖੁੰਦਾ ਨਰੇਗਾ ਬੰਦ ਕਰ ਰਹੇ ਹੈਗੇ। ਨਰੇਗਾ ਵਾਲਿਆਂ ਦੇ ਜਿਹੜੇ ਸੈਕਟਰੀ ਆ, ਉਹਨਾਂ ਦੀ ਤਨਖਾਹਾਂ ਨਹੀਂ 3-3 ਮਹੀਨਿਆਂ ਤੋਂ ਦਿੱਤੀਆਂ ਗਈਆਂ ਤੇ ਇਸ ਲਈ ਇਹਨਾਂ ਦੀ ਅਸੀਂ ਮੰਗਾਂ ਅੱਜ ਲਈ। ਅੱਜ ਅਸੀਂ ਔਰਤ ਮੁਕਤੀ ਮੋਰਚਾ ਤੇ ਦਿਹਾਤੀ ਮਜ਼ਦੂਰ ਸਭਾ ਵੱਲੋਂ ਦੋ ਜਥੇਬੰਦੀਆਂ।